ਸਤਿ ਸ੍ਰੀ ਅਕਾਲ ਦੋਸਤੋ, ਨਮਸਤੇ, ਆਦਾਬ। ਅੱਜ ਹੈ ਛੱਬੀ ਜਨਵਰੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਛੱਬੀ ਜਨਵਰੀ ਹਰ ਸਾਲ ਆਪਣੇ ਦੇਸ਼ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸੋ ਕਈ ਵੀਰਾਂ ਨੂੰ ਪਤਾ ਨਹੀਂ ਹੈਗਾ, ਇਹ ਗਣਤੰਤਰਤਾ ਦਿਵਸ ਹੈ, ਇੱਕ ਸੁਤੰਤਰਤਾ ਦਿਵਸ ਹੈ। ਜਿਹੜਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਮਨਾਇਆ ਜਾਂਦਾ, ਉਹ ਸੁਤੰਤਰਤਾ ਦਿਵਸ ਹੈ। ਉਦੋਂ ਆਪਣਾ ਦੇਸ਼ ਆਜ਼ਾਦ ਹੋਇਆ ਸੀ। ਇਹ ਗਣਤੰਤਰਤਾ ਦਿਵਸ ਹੈ। ਇਹਨੂੰ ਛੱਬੀ ਜਨਵਰੀ ਉੱਨੀ ਸੌ ਪੰਜਾਹ ਵਾਲੇ ਦਿਨ ਆਪਣਾ ਦੇਸ਼, ਆਪਣੇ ਦੇਸ਼ ਵਿੱਚ ਸੰਵਿਧਾਨ ਲਾਗੂ ਹੋਇਆ ਸੀ। ਗਣਤੰਤਰ ਦਿਵਸ ਦੇ ਤੌਰ ਤੇ ਇਹਨੂੰ ਤਾਂ ਮਨਾਇਆ ਜਾਂਦਾ ਹੈ। ਇਹਦੇ ਵਿੱਚ ਆਪਣਾ ਰਾਜ, ਆਪਣਾ ਸਟੇਟ, ਆਪਣਾ ਸਾਮਰਾਜ, ਆਪਣਾ ਕਾਇਦਾ ਔਰ ਆਪਣਾ ਕਾਨੂੰਨ ਲਾਗੂ ਹੋਇਆ ਸੀ। ਇਹ ਤਾਂ ਤੁਹਾਨੂੰ ਪਤਾ ਹੀ ਹੋਊਗਾ ਸਾਰਿਆਂ ਨੂੰ। ਪਹਿਲੀ ਵਾਰੀ ਡਾਕਟਰ ਰਾਜਿੰਦਰ ਪ੍ਰਸਾਦ ਜੀ ਨੇ ਇੱਕ ਰਾਸ਼ਟਰਪਤੀ ਵਜੋਂ ਸ਼ਪਥ ਗ੍ਰਹਿਣ ਕੀਤੀ ਸੀ, ਤਾਂ ਉਦੋਂ ਤੋਂ ਇਹ ਹਰ ਸਾਲ ਮਨਾਇਆ ਜਾਂਦਾ ਹੈ। ਸੋ ਪਰ ਜਿਵੇਂ ਜਿਵੇਂ ਦੇਸ਼ ਅੱਗੇ ਵਧਿਆ, ਵਧਦੇ ਵਧਦੇ ਦੇਸ਼ ਆਪਣੀ ਸਾਖ ਨੂੰ ਔਰ ਆਪਣੇ ਪੂਰੇ ਦੇਸ਼ ਨੂੰ ਕਾਇਮ ਨਹੀਂ ਰੱਖ ਪਾਇਆ। ਜਦੋਂ ਦੇਸ਼ ਆਜ਼ਾਦ ਹੋਇਆ ਸੀ, ਸਾਰੀਆਂ ਕੌਮਾਂ ਦਾ ਵਿੱਚ ਖੂਨ ਡੁੱਲਿਆ ਸੀਗਾ। ਸਭ ਤੋਂ ਵੱਧ ਖੂਨ ਡੁੱਲਿਆ ਸੀ ਰੇਸ਼ੋ ਦੇ ਹਿਸਾਬ ਨਾਲ ਸਿੱਖਾਂ ਦਾ। ਸੋ ਹਿੰਦੂਆਂ ਦਾ ਵੀ ਡੁੱਲਿਆ ਸੀ, ਮੁਸਲਮਾਨਾਂ ਦੀ ਵੀ ਬੜੀ ਵੱਡੀ ਕੁਰਬਾਨੀ ਹੈ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ। ਔਰ ਜਿਹੜੇ ਪਾਰ ਚਲੇ ਗਏ ਉਹ ਵੀ ਮੁਸਲਮਾਨ ਸੀ, ਉਹ ਆਪਣਾ ਪਾਕਿਸਤਾਨੀ ਮੁਸਲਮਾਨ ਲਾ ਲਓ, ਦੂਸਰੇ ਦੇਸ਼ ਦੇ ਲਾ ਲਓ, ਜਿਹੜੇ ਆਪਣੇ ਹਿੰਦੁਸਤਾਨ ਨਾਲ ਖੜੇ ਸੀ, ਉਹਨਾਂ ਦੀ ਵੀ ਬੜੀ ਵੱਡੀ ਕੁਰਬਾਨੀ ਹੈ। ਸੋ ਦੋਸਤੋ, ਕੁਰਬਾਨੀਆਂ ਸਭ ਤੋਂ ਵੱਧ ਸਿੱਖਾਂ ਦੀਆਂ, ਔਰ ਉਸ ਤੋਂ ਬਾਅਦ ਦੇਸ਼ ਦੇ ਵਿੱਚ ਜਿਵੇਂ ਜਿਵੇਂ ਚੱਲਦਾ ਗਿਆ, ਇਹ ਦੇਸ਼ ਆਜ਼ਾਦ ਹੋ ਗਿਆ, ਦੇਸ਼ ਤੇ ਰਾਜ ਹੋ ਗਿਆ। ਹੋਰ ਭਾਈਚਾਰਿਆਂ ਦਾ ਉਹ ਸਾਰੀ ਸਿਰਾਂ ਦੀ ਗੱਲ ਹੁੰਦੀ ਹੈ, ਸਰੀਰਾਂ ਦੀ ਗੱਲ ਹੁੰਦੀ ਹੈ, ਜਨਸੰਖਿਆ ਦੀ ਗੱਲ ਹੁੰਦੀ ਹੈ। ਇਹ ਲੋਕਤੰਤਰ ਦੇ ਵਿੱਚ ਜਿਹੜੇ ਬੰਦੇ ਨੂੰ ਵੋਟ ਜ਼ਿਆਦਾ ਮਿਲਦੀ ਹੈ, ਉਹ ਹੀ ਹਮੇਸ਼ਾ ਸ਼ਾਸਨ ਕਰਦਾ ਹੈ। ਸੋ ਸਿੱਖ ਘੱਟ ਗਿਣਤੀ ਸੀਗੇ ਸ਼ੁਰੂ ਤੋਂ ਹੀ, ਅੱਜ ਵੀ ਘੱਟ ਗਿਣਤੀ ਨੇ, ਤਾਂ ਇਹਨਾਂ ਦਾ ਰਾਜ ਭਾਗ ਦੀ ਵੋਟਾਂ ਵੋਟਾਂ ਦੇ ਥਰੂ ਜੇ ਇਹ ਸੋਚ ਵੀ ਲੈਣ ਤਾਂ ਐਦਾਂ ਨਹੀਂ ਬਣਦਾ। ਪਰ ਦੇਸ਼ ਦੇ ਵਿੱਚ ਇਹਨਾਂ ਨੂੰ ਮਾਣ ਸਨਮਾਨ ਬਕਾਇਦਾ ਮਿਲਦਾ ਰਿਹਾ, ਫੌਜ ਵਿੱਚ ਭਰਤੀ ਹੁੰਦੇ ਰਹੇ, ਕਰਨਲ ਜਨਰਲ ਸਾਰੇ ਲੱਗਦੇ ਰਹੇ, ਰਾਸ਼ਟਰਪਤੀ ਵੀ ਲੱਗਦੇ ਰਹੇ। ਸੋ ਦੇਸ਼ ਚੱਲਦਾ ਰਿਹਾ। ਪਰ ਦੇਸ਼ ਦੀ ਜਿਹੜੀ ਛੱਬੀ ਜਨਵਰੀ ਦੀ ਪਰੇਡ ਹੈ, ਉਹਦੇ ਵਿੱਚ ਹਰ ਸਾਲ ਝਾਕੀ ਲੱਗਦੀ ਹੈ, ਸਾਰੇ ਸਟੇਟਾਂ ਦੀਆਂ ਝਾਕੀਆਂ ਲੱਗਦੀਆਂ ਨੇ। ਪਹਿਲਾਂ ਜਾਂਦੀਆਂ ਨੇ ਝਾਕੀਆਂ, ਉਹ ਸਿਲੈਕਟ ਹੁੰਦੀਆਂ ਨੇ, ਫਿਰ ਲੱਗਦੀਆਂ ਨੇ। ਸੋ ਹੋਮ ਮਿਨਿਸਟਰ ਦਾ ਕੰਮ ਹੈ ਸਾਰਾ। ਇਹਦੇ ਵਿੱਚ ਜਿਹੜਾ ਹੈ, ਇਸ ਵਾਰ ਝਾਕੀ ਪੰਜਾਬ ਦੀ ਇੱਕ ਵੀ ਨਹੀਂ ਲੱਗੀ। ਪੰਜਾਬ ਦੀ ਫੁੱਟੀ ਕਿਸਮਤ, ਮਾੜੀ ਕਿਸਮਤ, ਜਿਹੜੇ ਸਟੇਟ ਨੇ ਹਜ਼ਾਰਾਂ ਕੁਰਬਾਨੀਆਂ ਦਿੱਤੀਆਂ ਹੋਣ, ਜਿਹੜੇ ਸਟੇਟ ਦੀ ਧਰਤੀ ਸ਼ਹੀਦਾਂ ਦੇ ਖੂਨ ਨਾਲ ਲਾਲ ਹੋ ਗਈ ਹੋਵੇ, ਜਿਹੜੇ ਸਟੇਟ ਦੀ ਵਜ੍ਹਾ ਨਾਲ ਅਸੀਂ ਸਾਰੀਆਂ ਜੰਗਾਂ ਹੁਣ ਤੱਕ ਦੀਆਂ ਜਿੰਨੀਆਂ ਵੀ ਭਾਰਤ ਦੀਆਂ ਹੋਈਆਂ ਨੇ ਉਹ ਜਿੱਤੀਆਂ ਹੋਣ, ਜਿਹੜੇ ਸਟੇਟ ਦੀ ਵਜ੍ਹਾ ਨਾਲ ਅੱਜ ਸਾਡਾ ਦੇਸ਼ ਹਿੰਦੁਸਤਾਨ ਕਹਾਉਂਦਾ ਹੋਵੇ, ਜਿਹੜੇ ਸਟੇਟ ਦੀ ਵਜ੍ਹਾ ਦੇ ਨਾਲ ਅੱਜ ਵੀ ਇਹ ਦੇਸ਼ ਭਾਰਤ ਬਚਿਆ ਹੋਏ, ਉਸ ਸਟੇਟ ਦੀ, ਉਸ ਭਾਰਤ ਦੇ ਇੱਕ ਹਿੱਸੇ ਦੀ ਪੰਜਾਬ ਸਟੇਟ ਦੀ, ਪੰਜਾਬ ਦੇਸ਼ ਦੀ ਇੱਕ ਵੀ ਝਾਕੀ ਉੱਥੇ ਅੱਜ ਨਹੀਂ। ਤਾਂ ਇਹ ਚੀਜ਼ ਦਾ ਮੈਨੂੰ ਬੜਾ ਵੱਡਾ ਦੁੱਖ ਹੋਇਆ। ਮੈਨੂੰ ਛੱਬੀ ਜਨਵਰੀ ਦਾ ਬਹੁਤ ਵੱਡਾ ਮਾਣ ਹੋਣਾ ਸੀ ਜੇ ਪੰਜਾਬ ਦੀ ਵਿੱਚ ਝਾਕੀ ਵੀ ਹੁੰਦੀ, ਜਦੋਂ ਸਾਡੀ ਉਹਦੇ ਵਿੱਚ ਕੋਈ ਹਿੱਸੇਦਾਰੀ ਨਹੀਂ। ਇਹ ਜਿਹੜੀਆਂ ਝਾਕੀਆਂ ਭੇਜੀਆਂ ਸੀ ਮਾਨ ਸਾਹਿਬ ਨੇ, ਫੁਲਕਾਰੀ, ਕੁੜੀਆਂ ਦੀਆਂ ਫੁਲਕਾਰੀ, ਚਰਖੇ ਹੈ ਨਾ, ਵਿੱਚ ਭਗਤ ਸਿੰਘ, ਸਰਾਭਾ, ਸਹਿਦੇਵ, ਰਾਜਗੁਰੂ ਸਾਰਿਆਂ ਦੇ ਨਾਲ ਸੰਬੰਧਿਤ ਸੀਗੀਆਂ, ਔਰ ਇਹਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿਰਸੇ ਦੀਆਂ ਗੱਲਾਂ ਨੇ ਉਹ ਪੇਸ਼ ਕੀਤੀਆਂ ਗਈਆਂ ਸੀ। ਗਦਰੀ ਬਾਬਿਆਂ ਦੀ ਝਾਕੀ ਭੇਜੀ ਗਈ, ਜਿਨ੍ਹਾਂ ਨੇ ਖੂਨ ਵਹਾਏ ਦੇਸ਼ ਦੀ ਆਜ਼ਾਦੀ ਲਈ, ਆਪਣਾ ਖੂਨ ਦੀਆਂ ਆਪਣੀਆਂ ਕੁਰਬਾਨੀਆਂ ਔਰ ਬਲੀਆਂ ਦਿੱਤੀਆਂ। ਸੋ ਇਹਨਾਂ ਦੇ ਵਿੱਚ ਇਹੋ ਜਿਹੀ ਕਿਹੜੀ ਮਾੜੀ ਚੀਜ਼ ਸੀ, ਸਰਕਾਰ ਨੂੰ ਇਹੋ ਜਿਹੀ ਕਿਹੜੀ ਚੀਜ਼ ਮਾੜੀ ਲੱਗ ਗਈ ਜਿਹੜੀਆਂ ਝਾਕੀਆਂ ਰਿਜੈਕਟ ਕਰਤੀਆਂ? ਸਰਕਾਰ ਹੁਣ ਕਿਹੜੀਆਂ ਝਾਕੀਆਂ ਦੇ ਪਿੱਛੇ ਪਈ ਹੋਈ ਹੈ? ਕੀ ਗੱਲ ਪੰਜਾਬ ਤੋਂ ਕਿਸੇ ਹੋਰ ਸਟੇਟ ਦੀ ਵਧੀਆ ਝਾਕੀ ਹੋਊਗੀ ਜਾਂ ਉਹਦੀ ਕੁਰਬਾਨੀ ਹੋਊਗੀ? ਖਾਸ ਗੱਲ ਕੀ ਹੈ? ਪਰ ਇਹ ਹੈ ਕਿ ਇਹ ਸਰਕਾਰਾਂ ਨੇ, ਹੁਣ ਸਰਕਾਰਾਂ ਜਿਹਨੂੰ ਮਰਜ਼ੀ ਮਹੱਤਵ ਦੇਣ ਜਾਂ ਨਾ ਦੇਣ, ਸਰਕਾਰ ਸਾਨੂੰ ਪੰਜਾਬੀਆਂ ਨੂੰ ਕੁਝ ਸਮਝੇ ਜਾਂ ਨਾ ਸਮਝੇ, ਪਰ ਇਤਿਹਾਸ ਔਰ ਦੁਨੀਆ ਸਮਝਦੀ ਹੈ ਕਿ ਸਾਡੇ ਪੰਜਾਬ ਦਾ ਭਾਰਤ ਦੇ ਵਿੱਚ ਕਿਹੜਾ ਹਿੱਸਾ ਔਰ ਕਿਹੜਾ ਮੁਕਾਮ ਹੈ। ਸੋ ਇਹਨਾਂ ਨੂੰ ਸੈਂਟਰ ਨੇ ਬਹੁਤ ਵੱਡੀ ਗਲਤੀ ਕਰੀ ਹੈ, ਜਿਹੜਾ ਪੰਜਾਬ ਨੂੰ ਪਿੱਛੇ ਛੱਡਦਾ ਜਾ ਰਿਹਾ, ਹੋਰ ਸਟੇਟਾਂ ਨੂੰ ਅੱਗੇ ਵਧਾ ਰਿਹਾ। ਅਸੀਂ ਕਿਸੇ ਤੋਂ ਦਵੇਸ਼ ਔਰ ਜਲਨ ਨਹੀਂ ਰੱਖਦੇ, ਅਸੀਂ ਕਹਿੰਦੇ ਹਾਂ ਕਿ ਹੋਰਾਂ ਨੂੰ ਵੀ, ਪੂਰੇ ਭਾਰਤ ਨੂੰ ਚੁੱਕੋ, ਪਰ ਪੰਜਾਬ ਨੂੰ ਜਦੋਂ ਦੇ ਮੋਦੀ ਸਾਹਿਬ ਆਏ ਨੇ ਇੱਕ ਵੀ ਪੈਸਾ, ਇੱਕ ਵੀ ਗ੍ਰਾਂਟ, ਪੰਜਾਬ ਦਾ ਬੇੜਾ ਗਰਕ ਹੋ ਗਿਆ। ਨਸ਼ਿਆਂ ਦੇ ਵਿੱਚ, ਪਾਣੀਆਂ ਦੇ ਵਿੱਚ ਫਸਲਾਂ ਮਾਰੀਆਂ ਗਈਆਂ, ਨੌਜਵਾਨਾਂ ਦੀ ਹੱਤਿਆ ਹੋ ਰਹੀ ਹੈ ਇੱਥੇ, ਕੁਛ ਨਸ਼ਿਆਂ ਰਾਹੀਂ ਹੋ ਰਹੀ ਹੈ, ਕੁਛ ਕਰਾਈ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਕੁਛ ਨਹੀਂ, ਪੰਜਾਬ ਦੀ ਜਿੰਨੀ ਜਵਾਨੀ ਬਾਹਰ ਜਾ ਰਹੀ ਹੈ ਜ਼ਮੀਨਾਂ ਜਾਇਦਾਦਾਂ ਵੇਚ-ਵੇਚ ਕੇ, ਫਿਰ ਲੋਕ ਚੀਕਦੇ ਹੋ ਤੁਸੀਂ ਸਾਰੇ ਪੰਜਾਬੀ ਵੀ ਬਾਹਰ ਨਾ ਜਾਓ, ਬਾਹਰ ਨਾ ਜਾਓ, ਇੱਥੇ ਰਹਿ ਕੇ ਉਹਨਾਂ ਨੂੰ ਲੱਭਦਾ ਕੁਛ ਨਹੀਂ। ਉਹ ਸਹੀ ਨੇ ਜਿਹੜੇ ਚਲੇ ਗਏ, ਮੈਂ ਕਹਿੰਦਾ ਜਿਹੜੇ ਬਾਕੀ ਵੀ ਰਹਿੰਦੇ ਨੇ ਚਲੇ ਜਾਓ, ਇਹ ਪੰਜਾਬ ਨੂੰ ਖਾਲੀ ਕਰ ਦਿਓ, ਇਹਨਾਂ ਨੂੰ ਰਾਜ ਕਰਨ ਦਿਓ ਇੱਥੇ। ਜਦੋਂ ਆਪਾਂ ਨੂੰ ਇੱਥੇ ਰਹਿ ਕੇ, ਇੱਥੇ ਰਹਿਣ ਤੋਂ ਬਾਅਦ ਵੀ ਆਪਾਂ ਨੂੰ ਬਰਾਬਰ ਦਾ ਹੱਕ ਨਹੀਂ ਮਿਲਣਾ, ਤਾਂ ਇੱਥੇ ਪੰਜਾਬ ਤੇ ਫਿਰ ਵਿੱਚ ਕਰਨਾ ਹੀ ਕੀ ਆਪਾਂ। ਸੋ ਜਿੱਥੇ ਇੱਜ਼ਤ ਮਾਣ ਔਰ ਰੋਟੀ ਵਧੀਆ ਮਿਲੇ, ਉਹੀ ਆਪਣਾ ਵਿਰਸਾ, ਉਹੀ ਆਪਣਾ ਦੇਸ਼ ਹੁੰਦਾ ਹੈ। ਇਹ ਵਤਨ ਸਾਡਾ ਜ਼ਰੂਰ ਸੀ ਪੰਜਾਬੀਆਂ ਦਾ ਮੋਹ, ਇਹ ਸਰਕਾਰਾਂ ਇੱਕ ਦਿਨ ਹੌਲੀ ਹੌਲੀ ਭੰਗ ਕਰ ਦੇਣੀਆਂ। ਕੋਈ ਪੰਜਾਬ ਵੱਲ ਨੂੰ ਉੱਥੇ ਜਾਣ ਤੋਂ ਬਾਅਦ ਵੀ ਆਉਣਾ ਪਸੰਦ ਨਹੀਂ ਕਰੂਗਾ ਛੁੱਟੀਆਂ ਵਿੱਚ ਵੀ। ਸੋ ਗੱਲਾਂ ਇਹੀ ਨੇ, ਸਾਨੂੰ ਸਾਡਾ ਪਿਛੋਕੜ ਔਰ ਵਿਰਸਾ ਖਿੱਚ ਲਿਆਉਂਦਾ, ਪਰ ਸਰਕਾਰਾਂ ਨੇ ਪੂਰਾ ਏਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਪੰਜਾਬੀਆਂ ਨੂੰ ਔਰ ਪੰਜਾਬ ਨੂੰ ਆਪਣੇ ਨਾਲੋਂ ਤੋੜਨ ਦਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਦਿਲ ਨੂੰ ਹਰਟ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ। ਅੱਜ ਉੱਥੇ ਝਾਕੀ ਪੰਜਾਬ ਦੀ ਵੀ ਹੁੰਦੀ, ਲੋਕਾਂ ਨੂੰ ਦਿਖਦਾ, ਪਤਾ ਲੱਗਦਾ ਵੀ ਕੀ ਹੈ। ਯੰਗ ਜਨਰੇਸ਼ਨ, ਜਿਹੜੇ ਪੁਰਾਣੇ ਨੇ ਉਹਨਾਂ ਨੂੰ ਪਤਾ ਹੀ ਹੁੰਦਾ, ਜਿਹੜੇ ਨਵੇਂ ਜਾਂ ਝਾਕੀਆਂ ਦੇ ਵਿੱਚ ਬੱਚੇ ਦੇਖਦੇ ਨੇ ਵੀ ਮੰਮੀ ਆਹ ਕੀ ਹੈ, ਮੰਮੀ ਪਾਪਾ ਆਹ ਕੀ ਜਾ ਰਿਹਾ। ਹਾਂਜੀ, ਇਹ ਪੰਜਾਬ ਦਾ ਵਿਰਸਾ ਹੈ, ਇਹ ਪੰਜਾਬ ਦੀ ਝਾਕੀ ਹੈ, ਇਹਦੇ ਵਿੱਚ ਇੱਦਾਂ ਇੱਦਾਂ ਹੋਇਆ ਸੀ, ਇੱਦਾਂ ਗਦਰੀ ਬਾਬੇ ਸੀ, ਆਹ ਭਗਤ ਸਿੰਘ ਹੋਇਆ, ਸਰਾਭਾ ਸੀ। ਜਦੋਂ ਤੁਸੀਂ ਹਿਸਟਰੀ ਬਣਾਉਣੀ ਹੈ, ਹਿਸਟਰੀ ਨਵੀਂ ਤੋਂ ਨਵੀਂ ਆ ਰਹੀ ਹੈ, ਪੁਰਾਣੀ ਵੀ ਹਿਸਟਰੀ ਦੇ ਵਿੱਚ ਬਹੁਤ ਚੀਜ਼ਾਂ ਵਧੀਆ ਨਹੀਂ ਲਿਖੀਆਂ ਗਈਆਂ ਜਿਹੜੀਆਂ ਹੋਈਆਂ ਨੇ, ਤਾਂ ਆਉਣ ਵਾਲੀ ਹਿਸਟਰੀ ਦੇ ਵਿੱਚ ਕੁਛ ਨਹੀਂ ਹੋਣਾ। ਤੁਹਾਡੀ ਆਉਣ ਵਾਲੀ ਹਿਸਟਰੀ ਭਾਰਤ ਦੇ ਵਿੱਚ ਡਾਂਸਰਾਂ ਹੋਣਗੀਆਂ, ਕੰਗਨਾ ਰਣੌਤ ਵਰਗੀਆਂ ਹੋਣਗੀਆਂ ਜਾਂ ਹੋਰ ਹੋਣਗੇ, ਉਹਨਾਂ ਨੇ ਕਿੰਨੀਆਂ ਫਿਲਮਾਂ ਬਣਾਈਆਂ, ਕਿੱਥੇ ਕਿੱਥੇ ਡਾਂਸ ਕੀਤੇ, ਕਿੰਨੇ ਕਿੰਨੇ ਅਫੇਅਰ ਚਲੇ, ਇਹ ਭਾਰਤ ਦੀ ਇੱਕ ਦਿਨ ਹਿਸਟਰੀ ਰਹਿ ਜੂ। ਇੱਥੇ ਕੋਈ ਯੋਧਿਆਂ ਸੂਰਮਿਆਂ ਦੀ ਗੱਲ ਰਹਿ ਨਹੀਂ ਜਾਣੀ। ਜਦੋਂ ਇਤਿਹਾਸ ਹੀ ਨਹੀਂ ਪੜ੍ਹਾਉਣਾ ਤਾਂ ਬੱਚਿਆਂ ਨੂੰ ਪਤਾ ਕਿੱਥੋਂ ਲੱਗਣਾ ਹੈ। ਸੋ ਮੈਨੂੰ ਬੜਾ ਦੁੱਖ ਹੈ, ਮੈਨੂੰ ਇਹ ਛੱਬੀ ਜਨਵਰੀ ਦਾ ਅਫਸੋਸ ਹੈ। ਮੈਂ ਛੱਬੀ ਜਨਵਰੀ ਤੇ ਇੱਕ ਦੋ ਜਗ੍ਹਾ ਸੱਦੇ ਵੀ ਆਏ ਤੇ ਮਨਾਉਣ ਹੀ ਨਹੀਂ ਗਿਆ, ਮੇਰਾ ਦਿਲ ਹੀ ਨਹੀਂ ਕੀਤਾ। ਜਿੱਥੇ ਸਾਡੇ ਪੰਜਾਬ ਸਟੇਟ ਨੂੰ ਇੰਨਾ ਪਿੱਛੇ ਕਰਤਾ, ਸਾਡਾ ਮਾਣ ਔਰ ਸਨਮਾਨ ਹੀ ਖੋਤਾ, ਤਾਂ ਇਹ ਛੱਬੀ ਜਨਵਰੀ ਤੋਂ ਅਸੀਂ ਕੀ ਲੈਣਾ? ਕਿਆ ਦੇਸ਼ ਆਜ਼ਾਦ ਹੋਇਆ, ਕਿਆ ਨਾ ਹੋਇਆ। ਸਾਡੇ ਪੂਰੇ ਪੰਜਾਬ ਲਈ, ਪੰਜਾਬ ਵਿੱਚ ਵਸਦੇ ਹਿੰਦੂ, ਸਿੱਖ, ਈਸਾਈ, ਸਿੱਖਾਂ ਲਈ, ਸਭ ਲਈ ਇਹ ਛੱਬੀ ਜਨਵਰੀ ਦਾ ਕੋਈ ਮਤਲਬ ਸਾਨੂੰ ਖੁਸ਼ੀ ਨਹੀਂ, ਕੋਈ ਸੁੱਖ ਨਹੀਂ। ਸਾਨੂੰ ਛੱਬੀ ਜਨਵਰੀ ਸਾਡੇ ਲਈ ਇੱਕ ਕਾਲਾ ਦਿਨ ਹੈ, ਕਿਉਂਕਿ ਸਾਡੀ ਝਾਕੀ ਨਹੀਂ ਲੱਗੀ, ਸਾਨੂੰ ਕਿਤੇ ਸਨਮਾਨ ਨਹੀਂ ਦਿੱਤਾ। ਤਾਂ ਕਾਹਦੀ ਛੱਬੀ ਜਨਵਰੀ ਉਹਨਾਂ ਦੀ ਹੈ ਜਿਹੜੇ ਅੱਜ ਬੈਠ ਕੇ ਆਪਣੀ ਹਕੂਮਤ ਚਲਾ ਰਹੇ ਨੇ ਔਰ ਇਤਿਹਾਸ ਨੂੰ ਮਿਟਾ ਰਹੇ ਨੇ। ਸੋ ਦੋਸਤੋ, ਮੇਰਾ ਤਰਕ ਤਾਂ ਇਹੀ ਹੈ, ਜੇ ਤੁਹਾਡਾ ਕੋਈ ਤਰਕ ਹੈ ਤਾਂ ਕਮੈਂਟ ਰਾਹੀਂ ਜ਼ਰੂਰ ਲਿਖ ਦੇਣਾ। ਔਰ ਵੀਡੀਓ ਹੋ ਰਹੀ ਹੈ ਲੰਬੀ, ਲਾਈਕ ਸ਼ੇਅਰ ਕਮੈਂਟ ਕਰ ਦੇਣਾ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਔਰ ਧੰਨਵਾਦ ਤੁਹਾਡਾ ਸਾਰਿਆਂ ਦਾ, ਸਤਿ ਸ੍ਰੀ ਅਕਾਲ।